ਦੇਸ ਨਿਕਾਲਾ ਮਿਲ ਗਿਆ ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ ਹੁਣ ਛੋਟਾ ਜਿਹੜਾ ਪਿਆਰ ਛੋਟਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ بڑے ਲੋਕ ਮੈਨੂੰ ਕਹਿੰਦੇ ਮਤ ਪ੍ਰੀਤ ਯਾਰ ਤੂੰ ਸਾਨੂੰ ਛੱਡ ਕੇ ਨਹੀਂ ਜਾਣਾ ਤੂੰ ਇੱਥੇ ਰਹਿਣ ਤੂੰ ਸਾਨੂੰ ਇੱਥੇ ਰਹਿਣਾ ਸੀ ਪਰ ਜਿਹੜਾ ਪਰ ਬਾਤਮਾਂੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਜਿਹੜੀਆਂ ਤਕਦੀਰਾਂ ਦੇ ਉਹ ਚੁਪਕੇ ਹੋਣੇ ਪੈਂਦੇ ਐ ਬਰਹਾਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਛੋਟੇ ਦੇ ਦਰਮਿਆਨ ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਥੋ ਨਾ ਜਾਂਦਾ ਔਰ ਕਿ ਤੁਹਾਨੂੰ ਮੁਸੀਬਤ ਆਣੀ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਪਾ ਦੇ ਲੋਕ ਜਿਹੜੇ ਹਾਈ ਸਕੂਲ ਤੋਂ ਮਹਿਰੂਮ ਹੈ ਕਹਿੰਦੇ ਬੈਂਕ ਦੇੋਂ ਮਹਿਰੂਮ ਹੈ ਸਟੇਡੀਅਮ ਹੈ ਨਹੀਂ ਪੀਨ ਵਾਲੇ ਪਾਣੀ ਦਾ ਸਪਲਾਈ ਨਹੀਂ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਪਹਿਲੇ ਬਣਿਆ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਨੋ ਪਾਰ ਕਹਿੰਦੇ ਸੀ ਮੇਲ ਇਕੱਠਾ ਹੋਊਗਾ ਸਾਰਿਆਂ ਕਿਤੇ ਮੈਦਾਨ ਵਿੱਚ ਇਕੱਠੇ ਹੋਣਗੇ ਕਿ ਪੁਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਔਰ ਮੈਂ ਤੁਹਾਨੂੰ ਇਹ ਇਹ ਗੱਲ ਤੇ ਐ ਨਹੀਂ ਕਿ ਮੈਂ ਤੁਹਾਡੇ ਧਰਨੇ ਚ ਆਇਆ ਹਾਂ ਪਰ ਅੱਜ ਤੁਸੀਂ ਤੁਹਾਡੇ ਰਿਸ਼ਤੇਦਾਰ ਰਣ ਚ ਆਉਣੇ ਮੈਂ ਟਿੱਕਦੇ ਕੁਛ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਂਟਰ ਦੇ ਵਜ਼ੀਰ ਵੀ ਰਹੇ ਪਟਿਆਲੇ ਸ਼ਹਿਰ ਤੋਂ ਜਿਹੜੇ ਅਕੀਸੀ ਹੋਰ ਵੀ ਸੀ ਔਰ ਉਹਨਾਂ ਨੇ ਕਹ ਦੱਸੇ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਆਜੋ ਪੁਲ ਕੰਪਲੀਟ ਹੋਣ ਦੇ ਨਜ਼ਦੀਕ ਆ ਚੁੱਕਿਆ ਹੈ ਔਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਸੋਲ ਜਿਹੜਾ ਉਹ ਬਟਿੱਲੇ ਭੜਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨਾ ਹੈ ਮੈਨੂੰ ਧਰਮੇ ਦਾ ਪਤਾ ਸੀਗਾ ਗਿੱਦੜਵਾੜਾ ਸ਼ਹਿਰ ਦੇ ਵਿੱਚ ਟਰਨਾ ਲੱਗਿਆ ਮੈਂ ਮੈਨੂੰ ਥੋੜੀ ਜਿਹੀ ਝਿਜਕ ਐ ਇਸ ਦੀ ਸੀ ਕਿ ਜਿਹੜੇ ਪੁਰਾਣੇ ਲੀਡਰ ਐ ਗਿੱਦੜਵਾੜੇ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐ ਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਉਂਦਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਟੰਗਰਾ ਜਿਹੜਾ ਹੈ ਇਹ ਛੱਕ ਦੋਗੇ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਸਟਰ ਹੈ ਵੈਸ਼ਨਲ ਸਾਹਿਬ ਵੱਡੇ ਮਿਸਟਰ ਹੈ ਔਰ ਸਾਡੇ ਫਾਈਨੈਂਸ ਮਿਸਟਰ ਹੈ ਮੈਂ ਗੱਲ ਦਾ ਦਰਸਨ ਤੋਂ ਤੋਂ ਬਿਨਾ ਪੁੱਛਿਆ ਉਹਨਾਂ ਨਾਲ ਗੱਲ ਓਲਡੀ ਮੈਂ ਉਹਨਾਂ ਨੇ ਕਰ ਚੁੱਕੇ ਐ ਉਹ ਕਹਿੰਦੇ ਇਹ ਕੋਈ ਬਹੁਤ ਵੱਡੀ ਬਾਤ ਨਹੀਂ ਆਪ ਦਿੱਲੀ ਆ ਜਾਓ ਮੈਂ ਥੋੜੇ ਦਿਨਾਂ ਦਿੱਲੀ ਜਾਉਂਗਾ ਪਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਉਂਗਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ ਪ੍ਰਮਾਤਮਾ ਦਾ ਤੇ ਫਕਰ ਦਾ ਵੈਰ ਪੈ ਜਾਂਦਾ ਮੈਂ ਪ੍ਰਮਾਤਮਾ ਤੋਂ ਦਰ ਕੇ ਕਹਿੰਦਾ ਕਿ ਮੈਂ ਨਿਸ਼ਚੈ ਆਪਣੀ ਬਣਾ ਲੂੰਗਾ ਉੱਪਰ ਵਾਲਾ ਕੋਲ ਵੀ ਬਣਾਉਂਦੇ ਨੇ ਕੋਰਨੇ ਕੋਲ ਬਣਾਉਂਦੇ ਨੇ ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ ਪਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇ ਤੋ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਗੱਲ ਕੁੰਬਾ ਦਾ ਉਹ ਮੇਰੀ ਗੱਲ ਬੰਨੀ ਜਾਊਗੀ ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਉਹਨੇ ਧਰਨਾ ਬੰਦ ਕਰੋ ਤੁਸੀਂ ਵਿਆੜੀ ਕਰਨ ਵਾਲੇ ਲੋਕ ਹੋ ਤੁਸੀਂ ਕਾਰੋਬਾਰ ਤੁਸੀਂ ਤਬੀਰਦਾਰ ਲੋਕ ਹੋ ਧਰਨਿਆਂ ਤੇ ਬੈਠੇ ਥੋੜਾ ਨੁਕਸਾਨ ਹੁੰਦਾ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਹੈ ਕਿ ਇਹ ਇਸ ਕੰਮ ਤੇ ਬੈਠੇ ਆ। ਸੋ ਮੈਂ ਇਹ ਕੰਮ ਥੋੜਾ ਕਰਵਾ ਕੇ ਦਊਗਾ। ਦੂਸਰਾ ਮੈਂ ਬੈਂਕ ਵਾਲਾ ਕੰਮ ਵੀ ਥੋੜਾ ਮੈਂ ਕਰਵਾਉਂਦਾ। ਕਿਉਂਕਿ ਇਹ ਇਹ ਗਵਰਨਮੈਂਟ ਅਪੀਲ ਆ ਤੇ ਬਤ ਐ ਤਾਉਦੇ ਆ। ਸੈਕਟ ਸਰਕਾਰੀ ਬੈਂਕ ਨੂੰ ਕਹਾਂਗਾ ਕਿ ਇੱਕ ਨਵਾਂ ਬੈਂਕ ਦੀ ਬ੍ਰਾਂਚ ਢੀ। ਜਿਹੜੀਆਂ ਥੋੜੀਆਂ ਬਾਕੀ ਡਿਮਾਂਡਸ ਹੈ। ਹਾਈ ਸਕੂਲ ਬਣਾਣਾ, ਸਟੇਡੀਅਮ ਬਣਾਣਾ, ਵਾਟਰ ਵਰਕਸ ਬਣਾਣਾ। ਤੇ ਮੇਰੀ ਗਰਾਰੀ ਤੇ ਗਰਾਰੀ ਛੱਡ ਜਾ ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਜਾਂ ਉਹਨਾਂ ਦੇ اختیار ਦੇ ਵਿੱਚ ਆਉਂਦੀ ਹੈ ਪੰਜਾਬ ਸਰਕਾਰ ਹਟ ਜਵਾ ਟੰਗ ਹੋ ਜੇ ਉਹਨਾਂ ਕੋਲੇ ਤਾਂ ਹੋ ਸਕਦਾ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਨਹੀਂ ਨਾ ਹੋਣ ਤਾਂ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਬਾਤ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਤੇ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਇਹੋੜੇ ਕਰਕੇ ਦਊਗਾ ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾਣੇ ਤੇ ਸਿਰ ਰੱਖ ਕੇ ਸੋਝੋ ਆਰਾਮ ਨਾਲ ਕਿ ਹੁਣ ਸਿਰਦਰਦੀ ਮੈਂ ਆਪਣੇ ਸਿਰ ਲੈ ਲਈਏ ਪਰ ਇਸ ਕਰਕੇ ਉਸ ਦਾ ਸਾऱ्यांना ਇੱਕ ਵਾਰੀ ਫੇਰ ਇਸ ਗੱਲ ਦਾ ਧੰਨਵਾਦ ਕਰਦਾ ਔਰ ਜਿਸ ਤਰ੍ਹਾਂ ਤਮੀ ਸਾਹਿਬ ਤੁਸੀਂ ਕਿਹਾ ਵੀ ਸੀ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤਾਨੂੰ ਮੇਰਾ ਮੂੰਹ ਆਉਂਦਾ ਹੈ ਮੈਨੂੰ ਤੁਹਾਡਾ ਮੂੰਹ ਕਿਸੇ ਗੱਲ ਦਾ ਯਕੀਨ ਕਰਿਓ ਔਰ ਮੈਨੂੰ 1 ਮਹੀਨਾ ਹੋ ਗਿਆ ਗਿੱਦੜ ਵਿੱਚ ਆਇਆ ਤੁਹ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਰੋਟੀਆਂ ਦੁਕਾਨਾਂ ਤੇ ਐ ਤੁਰੇ ਫਿਰਦਾ ਜਿਵੇਂ ਬੰਦਾ ਕੋਈ ਆਪ ਦਾ ਰਿਸ਼ਤੇਦਾਰੀ ਚ ਭੱਜਿਆ ਫਿਰਦਾ ਹੈ ਨਾ ਚਾਹੀਏ ਤਾਂ ਤੁਹਾਨੂੰ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਕਿ ਜਿੱਥੇ 15-20 ਸਾਲ ਇਕੱਠੇ ਆਪਾਂ گزارਿਆ ਹੈ ਔਰ ਕੋਈ ਵੇਲਾ ਹੁੰਦਾ ਸੀ ਕਿ ਗਿੱੱੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋਟ ਸੀ ਮੁਕਸਰ ਸੀ ਪਟਿੰਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱੱੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਗਿੱੱੜਵਾ ਤੋਂ ਸ਼ੁਰੂ ਹੁੰਦੇ ਸੀ ਤੁਸੀਂ ਚੰ디ਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਫਿਰ ਗਿੱੱੜਵੇ ਵਾਲੇ ਪਹਿਲਾਂ ਆ ਜਾਓ ਬਾਕੀ ਰੁਕ ਜਾਓ ਹਰ ਵੈਸੇ ਵੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਜਿੱਦਾਂ تیرے ਮੈਮੇਲੇ ਆ ਆ ਆਪਣੇ ਜਿਹੜੇ ਗਿੱਦੜਵਾਦੀਆ ਗੱਡੀਆਂ ਇਹਨਾਂ ਦਾ ਨੰਬਰ ਪੀਵੀ 60 ਤੋਂ ਸ਼ੁਰੂ ਹੁੰਦਾ ਹੈ ਜੀ ਤੇ ਪੀਵੀ 60 ਗੱਡੀ ਦਾ ਕੋਈ ਚਲਾਹ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਖਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ ਮੇਰੇ ਆ ਮੱਥੇ ਦੀਆਂ ਤਕਦੀਰਾਂ ਹੋਣੀਆਂ ਦੇਸ਼ ਨਿਕਾਲਾ